ਸਤਿ ਸ੍ਰੀ ਅਕਾਲ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਮਹਾਰਾਜ ਨੇ ਕਿਰਪਾ ਕਰ ਦੇਣੀ ਆ ਕਿ ਆਪਣੇ ਸਾਰੇ ਭਰਾਵਾਂ ਦਾ ਜ਼ੋਰ ਲੱਗਾ ਹੋਇਆ ਵੋਟਾਂ ਤੇ, ਜੋ ਕਿ ਸਿੱਖ ਚਿਹਰੇ ਹੈ, ਜਿਨ੍ਹਾਂ ਦੇ ਪਰਿਵਾਰਾਂ ਦੀਆਂ ਕੁਰਬਾਨੀਆਂ ਤੇ ਜਾਂ ਇੱਕ ਉਹ ਮਾਂ ਦਾ ਪੁੱਤ ਫਸਿਆ, ਬਲੀ ਦਾ ਬੱਕਰਾ ਬਣਾਇਆ ਜਿਹਨੂੰ, ਭਾਈ ਅੰਮ੍ਰਿਤਪਾਲ। ਤਿੰਨ ਸੀਟਾਂ ਦੇ ਸਿੰਘ ਫਸੇ ਹੈ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਤਿੰਨੇ ਹੀ ਫਤਿਹ ਹੋਣਗੀਆਂ। ਆਸ ਕਰਦੇ ਹਾਂ ਉਸ ਵਾਹਿਗੁਰੂ ਤੋਂ, ਅਕਾਲ ਪੁਰਖ ਸੱਚੇ ਪਾਤਸ਼ਾਹ ਤੋਂ, ਅਰਦਾਸ ਵੀ ਆ ਉਹਦੇ ਚਰਨਾਂ ਦੇ ਵਿੱਚ। ਪਰ ਸਵਾਦ ਫੇਰ ਆਉਂਦਾ ਗੱਲ ਦਾ ਜਿੱਤਣ ਦਾ, ਕਿ ਜੇ ਇਹ ਮਾਰੂ ਨਸ਼ਿਆਂ ਦੇ ਵਿੱਚੋਂ ਨੌਜਵਾਨਾਂ ਨੂੰ ਕੱਢ ਕੇ ਸਾਡਾ ਮੁੱਦਾ ਜਿਹੜਾ ਕਿ ਮੇਨ ਖਸਖਸ ਦੀ ਖੇਤੀ ਦਾ ਮੁੱਦਾ, ਇਹਦੇ ਵੱਲ ਵੀ ਧਿਆਨ ਦੇਣ ਤਾਂ। ਨਹੀਂ ਤਾਂ ਐਮਪੀ ਐਮਐਲਏ ਪਹਿਲਾਂ ਵੀ ਬਣੇ ਆ ਦੋਸਤੋ, ਨਜ਼ਦੀਕੀਆਂ ਵਾਲੇ ਵੀ ਰਹੇ ਆ, ਮੁੱਖ ਮੰਤਰੀ ਤੱਕ ਵੀ ਰਹੇ ਨਜ਼ਦੀਕੀਆਂ ਵਾਲੇ। ਉਸ ਵਾਹਿਗੁਰੂ ਤੋਂ ਡਰ ਕੇ ਕਹਿੰਦਾ ਮੈਂ, ਗੁਰੂ ਮਹਾਰਾਜ ਨੇ ਬੜੇ ਸੈੱਲ ਰੱਖੇ, ਪਰ ਆਪਾਂ ਇਹਨਾਂ ਚੀਜ਼ਾਂ ਦਾ ਖਹਿੜਾ ਛੱਡਤਾ, ਰਾਜਨੀਤੀ ਦਾ ਖਹਿੜਾ ਹੀ ਛੱਡਤਾ। ਹਾਂ, ਹੁਣ ਇਹ ਜ਼ਰੂਰ ਮਨ ਦੇ ਵਿੱਚ ਰਹਿੰਦਾ ਯਾਰ ਕਿ ਕੋਈ ਚੰਗਾ ਇਨਸਾਨ, ਚੰਗੀ ਸੋਚ ਵਾਲਾ, ਜਿਹੜੇ ਪੰਜਾਬ ਦੇ ਹਰ ਮੁੱਦੇ ਦੀ ਗੱਲ ਕਰੇ, ਹਰ ਇੱਕ, ਕਿਉਂਕਿ ਲੋਕਾਂ ਦੀ ਜੋ ਮੰਗ ਹੁੰਦੀ ਹੈ, ਡਿਮਾਂਡ ਹੁੰਦੀ ਹੈ, ਇਹ ਲੋਕਾਂ ਦੇ ਕਹਿਣ ਤੋਂ ਬਿਨਾਂ ਉਸ ਰਾਜੇ ਨੂੰ ਪਤਾ ਲੱਗ ਜੇ, ਉਸ ਮੁੱਖ ਮੰਤਰੀ ਨੂੰ ਪਤਾ ਲੱਗ ਜੇ ਕਿ ਮੈਨੂੰ ਪੰਜਾਬ ਦੇ ਵਿੱਚ ਕੀ ਕਰਨਾ ਚਾਹੀਦਾ, ਸਾਡੇ ਨੌਜਵਾਨ ਕਿਸ ਕਾਰਨ ਗੁੰਮਰਾਹ ਹੋ ਰਹੇ ਆ, ਗਰੀਬੀ ਦੇ ਵਿੱਚੋਂ ਕਿਉਂ ਨਹੀਂ ਨਿਕਲ ਰਹੇ ਲੋਕ, ਕਿਸਾਨ ਕਿਉਂ ਖੁਦਕੁਸ਼ੀਆਂ ਕਰ ਰਹੇ ਆ, ਜਾਂ ਪੰਜਾਬ ਦੇ ਹਾਲਾਤ ਅਜਿਹੇ ਕਿਉਂ ਬਣ ਗਏ। ਇਹ ਚੀਜ਼ਾਂ ਕਹਿਣ ਤੋਂ ਬਿਨਾਂ ਹੀ ਜਿਹਨੂੰ ਮਹਿਸੂਸ ਹੋਣਗੀਆਂ, ਉਹ ਸਹੀ ਖੁਸ਼ਹਾਲ ਤੇ ਇੱਕ ਚੰਗਾ ਪੰਜਾਬ ਬਣਾ ਸਕਦਾ। ਐਮਐਲਏ, ਐਮਪੀ ਪਹਿਲਾਂ ਵੀ ਬਣੇ ਆ, ਪਰ ਜਿਨ੍ਹਾਂ ਨੇ ਆਪਣੀਆਂ ਜੇਬਾਂ ਭਰ ਲਈਆਂ, ਆਪਣੇ ਘਰਾਂ ਬਾਰੇ ਸੋਚਿਆ, ਉਹ ਜੋ ਪੈਸਾ ਸਰਕਾਰੀ ਸੀ ਉਹ ਪੂਰਾ ਲਾਉਣ ਦੀ ਬਜਾਏ ਅੱਧਿਓਂ ਜ਼ਿਆਦਾ ਆਪਣੇ ਘਰਾਂ ਦੇ ਵਿੱਚ ਉਹਨਾਂ ਨੇ ਖਪਾ ਲਿਆ, ਆਪਣੇ ਚਹੇਤਿਆਂ ਨੂੰ ਦੇ ਤਾ। ਫਿਰ ਅਜਿਹੇ ਮੰਤਰੀ, ਐਮਐਲਏ, ਐਮਪੀ ਬਣਾਇਆਂ ਦਾ ਕੋਈ ਲਾਭ ਨਹੀਂ। ਸਰਕਾਰ ਇੰਨਾ ਕੁ ਪੈਸਾ ਦਿੰਦੀ ਹੈ ਪੰਜਾਬ ਦੀਆਂ ਸਹੂਲਤਾਂ ਦੇ ਵਾਸਤੇ, ਜੇ ਉਹ ਪੂਰਾ ਪੈਸਾ ਵੀ ਲੱਗ ਜਾਵੇ, ਕੋਈ ਪੱਲਿਓਂ ਨਾ ਲਾਉਣ ਵਾਲਾ ਹੋਵੇ, ਤਾਂ ਮੇਰੇ ਹਿਸਾਬ ਦੇ ਨਾਲ ਹੈ ਕਿ ਪੰਜਾਬ ਦੀ ਨੁਹਾਰ ਬਦਲ ਸਕਦੀ ਹੈ। ਇੱਕ ਬੇਨਤੀ ਹੋਰ ਹੈ ਸਾਰੇ ਭਰਾਵਾਂ ਨੂੰ ਕਿ ਹੁਣ ਜਦੋਂ ਗਰਮੀ ਆਉਂਦੀ ਹੈ ਨਾ, ਉਦੋਂ ਪਤਾ ਲੱਗਦਾ, ਮੈਨੂੰ ਇਕੱਲੇ ਨੂੰ ਨਹੀਂ, ਸਾਰਿਆਂ ਨੂੰ ਪਤਾ ਲੱਗਿਆ ਹੋਇਆ। ਇਹਨੂੰ ਕਿਹੜੀ ਚੀਜ਼ ਰੋਕ ਸਕਦੀ ਹੈ? ਸਾਡੇ ਲਾਏ ਹੋਏ ਦਰਖਤ।
ਇਹ ਪੰਜਾਬ ਨੂੰ ਹਰ ਪੱਖੋਂ ਬਚਾਉਣਗੇ। ਇੱਕ ਮੈਂ ਨਿੱਕੀ ਜਿਹੀ ਗੱਲ ਕਹਿਣੀ ਚਾਹੁੰਦਾ। ਵੈਸੇ ਤਾਂ ਹਰ ਬੰਦਾ ਬਹੁਤ ਕੁਝ ਜਾਣਦਾ, ਕਹਾਣੀਆਂ, ਕਥਾ, ਕਵਿਤਾਵਾਂ ਸਭ ਕੁਛ ਜਾਣਦੇ ਆ ਲੋਕ, ਕੋਈ ਦੱਸਣ ਦੀ ਲੋੜ ਨਹੀਂ। ਪਰ ਮੈਂ ਯਾਦ ਕਰਾ ਦਿਆਂ ਕਿ ਕੋਈ ਬਜ਼ੁਰਗ ਦਰਖਤ ਲਾ ਰਿਹਾ ਸੀ। ਉਹ